ਸੇਵਕਾਂ ਦੀ ਸੇਵਾ ਕਰਿਓ ਮਨਜ਼ੂਰ ਨਾ ਸੇਵਕਾਂ ਦੀ ਸੇਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਆਪਾਂ ਚੱਲਦੇ ਹਾਂ ਜੀ ਪ੍ਰਭਾਤ ਫੇਰੀ ਤੇ। ਆਪਾਂ ਤਿਆਰ ਹੋ ਗਏ। ਨਵਜੋਤ ਹੋ ਗਿਆ ਤਿਆਰ ਪੁੱਤ? ਨਵਜੋਤ ਵੀ ਹੋ ਗਿਆ, ਗੁਰਲੀਨ ਵੀ ਹੋ ਗਈ ਜੀ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਬੋਲੋ ਜੀ ਕੁਛ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਵਜੋਤ ਕਿਤੇ ਨਹੀਂ? ਹਾਏ, ਧੁੰਦ ਕਿਵੇਂ ਡਿੱਗਦੀ ਆ। ਨਵਜੋਤ, ਤੈਨੂੰ ਵੀ ਲੱਗਦਾ ਨਾ ਧੁੰਦ ਡਿੱਗਦੀ ਹੈ ਨਾ, ਮੀਂਹ ਵਾਂਗੂ ਡਿੱਗਦੀ ਆ। ਦਿਸਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਹੁਣ ਦਿਸ ਗਈ ਆਪਣੇ ਕੋਲ। ਹਨੇਰਾ ਬਹੁਤ ਆ ਨਾ।
ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਿੱਧ ਬੋਲਣ ਸੋ ਬਚਨ ਧੰਨ ਨਾਨਕ ਤੇ ਵੱਡੀ ਕਮਾਈ। ਸਾਰੇ ਜਹਾਨ ਦਾ ਮਾਨ ਹੋਈ ਦਾ ਪਾਇਆ ਜਨੀ ਸਿਓ ਕੀ ਜਾ ਪਾਇਆ ਤੁਮ ਦੇ ਪਿਆਰ ਨਾਲ ਆਇਆ ਵੇ ਕਾਕਾ ਮੋਤ ਬਣ ਜਾਵੇ।
ਸਰਕਾਰ ਦੇ ਵਿੱਚ ਸੇਵਾ ਕੀਤੀ ਹੈ, ਬਹੁਤ ਬਹੁਤ ਧੰਨਵਾਦ ਜੀ। ਵੀਰਾਂ ਨੂੰ ਬੇਨਤੀ ਹੈ, ਵੀਰ ਬੱਚੇ ਉਹ ਨਿਸ਼ਾਨ ਸਾਹਿਬ ਵਾਲੀ ਜਿਹੜੀ ਸੰਗਤ ਆ। ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਕਰਮਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਬਾਣੀ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਮੇਰੀ ਵਾਰੀ ਜੀ ਕਦੋਂ ਆਵੇਗੀ, ਮੇਰੀ ਵਾਰੀ ਜੀ,
ਮੇਰੀ ਵਾਰੀ ਜੀ ਕਦੋਂ ਆਵੇਗੀ,
ਮੇਰੀ ਵਾਰੀ ਜੀ ਕਦੋਂ ਆਵੇਗੀ, ਮੇਰੀ ਵਾਰੀ ਜੀ।
ਸੰਗਤ ਦਰਸ਼ਨ ਪਾਲੋ ਜੀ ਪ੍ਰਭਾਤ ਫੇਰੀ ਆਈ। ਹਰ ਸੰਗਤ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ ਭਲਾ, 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 ਤੇਰੇ ਭਾਣੇ ਸਰਬੱਤ।
ਨਾਨਕ ਨਾਮ ਧਿਆਲੋ ਜੀ ਪਰ ਕਵੇਰੀ ਆਈ ਐ।
ਨਾਨਕ ਨਾਮ ਧਿਆਲੋ ਜੀ ਪ੍ਰਭਾਤ।
ਫੇਰੀ ਆਈ, ਗੁਰੂ ਨਾਨਕ ਨਾਮ ਤੇ ਆਉ ਜੀ ਪ੍ਰਭਾਤ ਫੇਰੀ ਆਈ ਏ।
ਨਾਨਕ ਨਾਮ ਧਿਆਲੋ ਜੀ ਪ੍ਰਭਾਤ ਫੇਰੀ। ਨੰਬਰ ਬੇਨਤੀ ਹੈ ਜੀ ਕਿ ਕੱਲ ਦੀ ਵੀ ਪ੍ਰਭਾਤ ਫੇਰੀ ਜਿਹੜੀ ਹੈ ਉਹ ਨਗਰ ਦੇ ਵਿੱਚ ਹੈ। ਇਸ ਕਰਕੇ ਕੱਲ ਨੂੰ ਸਾਰੀਆਂ ਸੰਗਤਾਂ ਨੇ ਪੰਜ ਵਜੇ ਇੱਥੋਂ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਪਾਪੀ ਤਾਰ ਤੇ ਹਾਂਜੀ ਬੜੇ ਜੀ ਪਾਪੀ ਤਾਰ ਤੇ।
ਵਾਹਿਗੁਰੂ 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 ਜੀ।
ਬੋਲੋ ਸਤਨਾਮ ਸਤਨਾਮ ਸਤਨਾਮ
ਜੀ। ਵਾਹਿਗੁਰੂ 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 ਜੀ।
ਸਤਨਾਮ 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 ਬਖਸ਼ਣਾ ਜੀ ਥੋੜੇ ਚਿਰ ਦੇ ਲਈ ਕਿ ਦੇਖੋ ਕਿਵੇਂ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਦੀ ਕਿਰਪਾ ਹੁੰਦੀ ਹੈ।
ਜੀ।
ਬੱਚਿਆਂ ਨੇ ਹੀ ਜਿਹੜਾ ਵੱਡਾ ਨਗਰ ਕੀਰਤਨ ਹੋਇਆ, ਉਹਦੇ ਵਿੱਚ ਕੁਝ ਸਿੰਘਾਂ ਨੇ ਸੁਭਾਵਿਕ ਹੀ ਕਈ ਸਾਲਾਂ ਤੋਂ ਕਿਹਾ ਸੀ, ਪਿਛਲੇ ਸਾਲ ਤੋਂ ਵੀ, ਕਿ ਕਈ ਸਾਲਾਂ ਤੋਂ ਨਗਰ ਕੀਰਤਨ ਨਹੀਂ ਹੋਇਆ। ਉਹਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਬੋਲੇ। ਕੋਈ ਸ਼ੁਭ ਕਰਮ ਜਦੋਂ ਹੁੰਦੇ ਨੇ, ਗੁਰੂ ਜੀ ਕਿਸੇ ਪ੍ਰਾਣੀ ਵਿੱਚ ਦੀ ਹੋ ਕੇ ਬੋਲਦੇ ਨੇ, ਵੱਡੇ ਵੱਡੇ ਸਮਾਗਮ ਹੋ ਜਾਂਦੇ ਨੇ। ਜਿਹੜੇ ਮਾੜੇ ਭਾਗਾਂ ਵਾਲੇ ਹੁੰਦੇ ਨੇ, ਉਹਨਾਂ ਦੀ ਪੁਕਾਰ ਜਿਹੜੀ ਸੀ ਗੁਰੂ ਜੀ ਬੋਲਦਾ ਸੀ, ਉਹ ਸਾਰਾ ਕਿੰਨਾ ਸੁੰਦਰ ਹੋਇਆ। ਆ ਵੀ ਬੱਚੇ ਕਹਿ ਰਹੇ ਸੀ ਕਿ ਪ੍ਰਭਾਤ ਫੇਰੀਆਂ ਆਸੇ-ਪਾਸੇ ਹੁੰਦੀਆਂ ਨੇ, ਇਹ ਜਿਹੜੇ ਬੱਚੇ ਨੇ ਉਹ ਰੱਬ ਦਾ ਰੂਪ ਨੇ, ਉਹਨਾਂ ਦੀ ਪੁਕਾਰ ਪਹਿਲੇ ਸੁਣੀ ਜਾਂਦੀ ਹੈ। ਤੇ ਕਿਤਨਾ ਵਿਸਾਲ ਇਹ ਸਾਰੀਆਂ ਸੰਗਤਾਂ ਵੱਲੋਂ, ਬਾਹਰੋਂ ਸੰਗਤਾਂ ਆਈਆਂ ਸ਼ਹਿਰ ਦੀਆਂ ਜੋ ਨਾਲ ਨੇ, ਜਿਨ੍ਹਾਂ ਨੇ ਹਾਜ਼ਰੀਆਂ ਵੀ ਭਰਨੀਆਂ ਨੇ, ਸਰਦਾਰ ਲਾਭ ਸਿੰਘ ਜੀ ਝਮਟ ਨੇ, ਬਹੁਤ ਸਾਰੀਆਂ ਸੰਗਤਾਂ ਕੱਲ੍ਹ ਨੂੰ ਆਉਣਗੀਆਂ, ਸਰਦਾਰ ਪ੍ਰਤਾਪ ਸਿੰਘ ਜੀ ਜੋ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ, ਉਹ ਸਾਰੀਆਂ ਸੰਗਤਾਂ ਬੇਅੰਤ ਹਰੀਪੁਰੇ ਨਗਰ ਦੀਆਂ ਸੰਗਤਾਂ।
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ।
ਦਸਮੇਸ਼ ਪਿਤਾ ਦੇ ਉੱਚੀ ਉੱਚੀ ਬੋਲੋ ਜੈਕਾਰੇ, ਕਲਗੀਧਰ ਦਸਮੇਸ਼ ਪਿਤਾ ਦੇ ਉੱਚੀ ਉੱਚੀ ਕਿਰਪਾਲੋ ਜੀ ਪ੍ਰਭਾਤ ਫੇਰੀ ਆਈ ਆ, ਕਿਰਪਾਲੋ ਜੀ ਪ੍ਰਭਾਤ ਫੇਰੀ ਆ ਕੇ ਬਾਬਾ ਫੇਰ ਐਸਾ ਹੁਕਮ ਸੁਣਾਇਆ ਸੀ, ਹਾਏ ਮਲਕ ਭਾਗੋ ਨੇ ਇੱਕ ਤੇਰੇ ਉੱਤੇ ਆ ਕੇ ਬਾਬਾ ਫੇਰ ਐਸਾ ਹੁਕਮ ਸੁਣਾਇਆ ਸੀ, ਮੇਰੇ ਘਰੇ ਕਿਉਂ ਨਾ ਦੱਸ ਕੱਟੀ ਦਿਨ ਰਾਤ, ਮੇਰੇ ਘਰੇ ਕਿਉਂ ਨਾ ਕਹਿ ਕੱਟੀ ਦੱਸ ਰਾਤ।
ਉਧਰ ਦੇਖ।
ਮੈਂ ਉਹ ਤੂੰ ਚਲਾ ਰਹੀ ਸੀ ਮੈਂ ਮੈਂਟਲ।
ਜ਼ਿਆਦਾ ਤੇਰੇ ਆਖਰ ਆਉਣਾ ਕਾਮ, ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਕੋਈ ਨਾ ਫੜਾ ਦੇਣੀ ਵੀਰੇ, ਇੱਥੇ ਰੱਖ ਦਿਓ ਮੇਰੀ ਵੀ, ਇੱਥੇ ਰੱਖ ਦਿਓ। ਛੋਟੀ ਛੋਟੀ ਆ ਲੈ ਲਾ।
ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਰਦਾਰ ਗੁਰਜੀਤ ਸਿੰਘ ਜੀ ਐਸਰ ਵਾਲੇ, ਸਮੂਹ ਪਰਿਵਾਰ ਸਰਦਾਰ ਪਰਮਜੀਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਜੋ ਕਿ ਕਾਂਝਲੇ ਡਿਊਟੀ ਕਰਦੇ ਹਨ, ਉਹਨਾਂ ਦੇ ਸਾਰਾ ਪਰਿਵਾਰ, ਭਰਾ ਉਹਨਾਂ ਦੇ।
ਜੀ, ਜਿਨ੍ਹਾਂ ਦੀ ਲੀਲਾ ਅਪਰੰਪਾਰ ਹੈ, ਪਿਆਰ ਤੇ ਸ਼ਰਧਾ ਨਾਲ ਸੁਣਨੇ। ਪਹਿਲਾਂ ਨਾਨਕ ਸਾਹਿਬ ਲੀਲਾ ਅਪਰੰਪਾਰੇ, ਧੰਨ ਧੰਨ ਗੁਰੂ ਨਾਨਕ ਸਾਹਿਬ ਲੀਲਾ ਅਪਰੰਪਾਰੇ, ਧੰਨ ਧੰਨ ਗੁਰੂ ਨਾਨਕ ਸਾਹਿਬ। ਮੈਂ ਬਾਤਾਈ ਲੰਦੇ ਮੂਲ ਨਾ ਤੇਰਾ ਤੇਰਾ ਕਰਦੇ ਰਹਿੰਦੇ ਤੋਲੇ ਫੁੱਲ ਬੁਖਾਰੇ ਅਪਰੰਪਾਰੇ।
ਤੇ ਆਪਣੇ ਕੋਲੇ ਇੱਕ ਜਾਮਣਾ ਚੱਕ ਦੀ ਆਵਾਜ਼ ਦੇ ਵਿੱਚ ਭਾਈ ਜਸਪਾਲ ਸਿੰਘ ਜੀ ਪਹੁੰਚੇ ਨੇ। ਪਹਿਲਾਂ ਧੰਨਵਾਦ ਕਰਦਾ ਸੀ ਤੇ ਇਹਨਾਂ ਦੇ ਮੰਚ ਤੋਂ।
ਧੰਨ ਧੰਨ ਗੁਰੂ ਨਾਨਕ ਸਾਹਿਬ ਲੀਲਾ ਅਪਰੰਪਾਰੇ, ਧੰਨ ਧੰਨ ਗੁਰੂ ਨਾਨਕ ਸਾਹਿਬ ਲੀਲਾ ਅਪਰੰਪਾਰੇ।
ਹਾਂ ਹੁਣ ਦੱਸੋ ਕੀ ਕਹਿ ਰਹੇ ਹੋ,
ਹੋਰ ਨਾ ਕੋਈ ਆਇਆ, ਸਾਰੇ ਜਗ ਦੇ ਉੱਤੇ ਜਾ ਕੇ ਜਿਸਦਾ ਨਾਮ ਦਿੱਤਾ।
ਕੀ ਕਹਿ ਰਹੇ ਹੋ?
ਤੈਨੂੰ ਤੇਰੇ ਨਾਮ ਸਜਾਦਾ ਲਾਉਂਦੇ ਫਿਰ ਨਿਜਕਾਰੇ, ਧੰਨ ਧੰਨ ਗੁਰੂ ਨਾਨਕ ਸਾਹਿਬ ਲੀਲਾ ਅਪਰੰਪਾਰੇ, ਧੰਨ ਧੰਨ ਗੁਰੂ ਨਾਨਕ ਸਾਹਿਬ।
ਉਹਦੇ ਮਨ ਜੂਰੇ ਨਾ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ। ਕਰਿਓ ਮਨ ਜੂਰੇ ਨਾ ਸੇਵਕਾਂ ਦੀ ਸੇਵਾ, ਕਰਿਓ ਮਨ ਜੂਰੇ ਨਾ ਸੇਵਕਾਂ ਦੀ ਸੇਵਾ, ਕਰਿਓ ਮਨ ਜੂਰੇ ਨਾ ਸੇਵਕਾਂ ਦੀ ਸੇਵਾ।
ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ।
ਜੀ ਆਪਾਂ ਦੁਬਾਰਾ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ। ਫੋਨ ਆਇਆ ਸੀ, ਮਾੜੀ ਮੋਟੀ ਸੇਵਾ ਕਰਵਾ ਕੇ ਆਉਂਦੇ ਹਾਂ ਜੀ। ਗੁਰਦੁਆਰਾ ਸਾਹਿਬ 'ਚ ਬਣਨਗੇ ਜੀ ਕਾਹਦੇ ਪਰੌਂਠੇ? ਮੇਥੀਆਂ ਵਾਲੇ ਪਰੌਂਠੇ। ਵੀਡੀਓ ਦੇ ਐਂਡ ਇੱਥੇ ਕਰਦੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ।